ਗੁਰਮੁਖ ਪਿਆਰੋ, ਜਿਹੜੀ ਵਿਚਾਰ ਕਰ ਰਹੇ ਹਾਂ ਆਪਾਂ ਰੱਬ ਦੇ ਪਿਆਰਿਆਂ ਦੇ ਉੱਤੇ, ਕਿ ਉਹ ਜਦੋਂ ਉਹਨਾਂ ਦੇ ਰੱਬ ਦੇ ਜਿਹੜੇ ਖੋਜੀ ਹੁੰਦੇ, ਉਹਨਾਂ ਦਾ ਕੀ ਕੀ ਨਿਸ਼ਾਨੀਆਂ ਵਾ ਤੇ ਖੋਜਦਾ ਕੌਣ ਵਾ, ਇਉਂ ਕਹਿ ਲਓ। ਕਿਸੇ ਦਾ ਉਪਦੇਸ਼ ਸੁਣ ਕੇ ਨਹੀਂ ਤੁਸੀਂ ਰੱਬ ਦੀ ਖੋਜ ਕਰੋਗੇ, ਕਿਸੇ ਧਰਮ ਗ੍ਰੰਥ ਨੂੰ ਪੜ੍ਹ ਕੇ ਤੁਸੀਂ ਖੋਜ ਨਹੀਂ ਕਰੋਗੇ। ਖੋਜ ਉਦੋਂ ਸ਼ੁਰੂ ਹੋਏਗੀ ਜਦੋਂ ਅੰਦਰੋਂ ਆਵਾਜ਼ ਆਏਗੀ। ਅੰਮ੍ਰਿਤ ਵੇਲੇ ਬੰਦਾ ਉਦੋਂ ਹੀ ਉੱਠਦਾ ਜਦੋਂ ਆਵਾਜ਼ ਆਉਂਦੀ ਵੀ ਉੱਠ, ਅੰਮ੍ਰਿਤ ਵੇਲਾ ਹੋ ਗਿਆ। ਜਿਹੜੇ ਅਲਾਰਮ ਲਾ ਕੇ ਸੌਂਦੇ ਨੇ, ਉਹ ਅਲਾਰਮ ਬੰਦ ਵੀ ਕਰ ਦਿੰਦੇ ਜਦੋਂ ਵੱਜਦਾ ਉਹਦਾ। ਇਹਨੂੰ ਕਹਿੰਦੇ ਨੇ ਭਾਗ ਜਿਨ੍ਹਾਂ ਦੇ ਮਾੜੇ ਦਿੱਤੀਆਂ ਬਾਂਗਾਂ ਤੋਂ ਨਾ ਜਾਗਦੇ। ਤੇ ਜਦੋਂ ਅੰਦਰੋਂ ਆਵਾਜ਼ ਕੋਈ ਆਏਗੀ, ਉੱਠ, ਫਿਰ ਨਹੀਂ ਕੋਈ ਸੌਂ ਸਕੇਗਾ। ਤੇ ਰੱਬ ਦੀ ਖੋਜ ਉਹ ਕਰੇਗਾ ਜਿਹਨੂੰ ਅੰਦਰ ਕੋਈ ਤੜਫ ਹੋਏਗੀ। ਗੁਰੂ ਅਰਜਨ ਸਾਹਿਬ ਨੇ ਇੱਕ ਬਚਨ ਕਿਹਾ ਕਿ ਉਮਕਿਓ ਹੀਓ, ਹੀਓ ਮਾਅਨੇ ਹਿਰਦਾ, ਉਮਕਿਓ ਮਾਅਨੇ ਉਮੰਗ ਪੈਦਾ ਹੋਣੀ। ਜਦੋਂ ਵੇਖੋ ਨਾ ਤੇਹ ਲੱਗਦੀ ਆ, ਭੁੱਖ ਲੱਗਦੀ ਆ, ਤੇ ਸਾਡੇ ਅੰਦਰ ਇੱਕ ਅਲਾਰਮ ਖੜਕਦਾ, ਆਵਾਜ਼ ਆਉਂਦੀ ਵੀ ਲਿਆ ਪਾਣੀ। ਜਿਹਨੂੰ ਬਾਬਾ ਫਰੀਦ ਸਾਹਿਬ ਫਰੀਦਾ ਇਹ ਤਨ ਭੌਂਕਣਾ, ਇਹ ਭੌਂਕੇ ਨਾ ਤੇ ਇਹਨੂੰ ਕੁੱਖ ਨਹੀਂ ਮਿਲਦਾ। ਬੱਚਾ ਰੋਵੇ ਨਾ ਤੇ ਦੁੱਧ ਨਹੀਂ ਮਿਲਦਾ, ਸਰੀਰ ਭੌਂਕੇ ਨਾ ਤੇ ਇਹਨੂੰ ਕੱਖ ਨਹੀਂ ਮਿਲਦਾ। ਗੁਰੂ ਅਰਜਨ ਸਾਹਿਬ ਬਚਨ ਕਰਦੇ, ਉਮਕਿਓ ਹੀਓ, ਮੇਰੇ ਅੰਦਰ ਨਾ ਇੱਕ ਮੰਗ ਪੈਦਾ ਹੋਈ ਹੈ, ਇੱਕ ਹੋੜ ਲੱਗ ਜਾਣੀ। ਜਿੱਦਾਂ ਹੁਣ ਨੌਜਵਾਨ ਸਾਡੀ ਦੀ ਪੀੜ੍ਹੀ ਦੀ ਹੋੜ ਲੱਗੀ ਹੋਈ ਆ ਵੀ ਵਿਦੇਸ਼ ਜਾ ਕੇ ਹੀ ਕੰਮ ਕਰਨਾ, ਪੰਜਾਬ 'ਚ ਨਹੀਂ ਕੋਈ ਕੰਮ ਕਰਨਾ। ਗੁਰੂ ਅਰਜਨ ਸਾਹਿਬ ਕਹਿੰਦੇ ਮੇਰੇ ਅੰਦਰ ਵੀ ਇੱਕ ਮੰਗ ਪੈਦਾ ਹੋਈ, ਕਿਸ ਦੀ? ਉਮਕਿਓ ਹੀਓ ਮਿਲਣ ਪ੍ਰਭ ਤਾਈਂ। ਪ੍ਰਭੂ ਨੂੰ ਮਿਲਣ ਦੀ ਮੇਰੇ ਅੰਦਰ ਭੁੱਖ ਜਾਗ ਪਈ ਆ। ਪਿਆਸ ਨਾ ਬੁੱਝੇ ਮੂੰਹ ਘਣੀ, ਤੇ ਪਿਆਸ ਬੜੀ ਲੱਗੀ ਹੋਈ ਹੈ, ਉਹ ਬੁੱਝਦੀ ਨਹੀਂ ਆ। ਹੁਣ ਜਿਹੜੀ ਵਿਛੋੜੇ ਦੀ ਪਿਆਸ ਹੁੰਦੀ ਹੈ ਨਾ, ਉਹ ਮਿਲਣ ਤੋਂ ਬਾਅਦਾਂ ਬੁੱਝਦੀ ਹੈ। ਪਾਣੀ ਦੀ ਪਿਆਸ ਪੀਣ ਤੋਂ ਬਾਅਦਾਂ ਬੁੱਝਦੀ ਹੈ, ਭੁੱਖ ਦੀ ਪਿਆਸ ਰੋਟੀ ਖਾਣ ਤੋਂ ਬਾਅਦਾਂ ਬੁੱਝਦੀ ਹੈ ਭੁੱਖ।
ਤੇ ਰੱਬ ਦੀ ਭੁੱਖ ਜਿਹੜੀ ਆ ਉਹ ਮਿਲਣ ਤੋਂ ਬਾਅਦ ਬੁੱਝਦੀ ਆ। ਜਿਹਨੂੰ ਗੁਰੂ ਅਰਜਨ ਸਾਹਿਬ ਬਚਨ ਕਰਦੇ ਬਾਣੀ 'ਚ ਕਿ ਆਇਆ ਹੱਥ ਨਿਦਾਨ ਜਿਸ ਨੂੰ ਭਾਲਦਾ, ਉਹ ਚੀਜ਼ ਮੈਨੂੰ ਲੱਭ ਗਈ ਜਿਹਨੂੰ ਮੈਂ ਲੱਭ ਰਿਹਾ ਸੀ, ਤੇ ਲੱਭਿਆ ਬੜਾ ਸੀ ਉਹ ਤਾਂ। ਆਇਆ ਹੱਥ ਨਿਦਾਨ ਜਿਸ ਨੂੰ ਭਾਲਦਾ, ਉਹ ਆ ਗਿਆ ਮੇਰੇ ਕੋਲ, ਉਹ ਲੱਭ ਗਿਆ। ਉਹ ਵਸਤੂ ਕੋਈ ਬਾਹਰੋਂ ਨਹੀਂ ਲੱਭਣੀ, ਆ ਆ ਮੁਸ਼ਕਲ ਖੜੀ। ਜੋਤ ਮਿਲੀ ਸੰਗ ਜੋਤ, ਬਸ ਉਸ ਤੋਂ ਵਿਛੜੇ ਹੋਏ ਸੀ, ਉਹਨੂੰ ਮਿਲਣ ਦੀ ਇੱਛਾ ਸੀ, ਮਿਲ ਗਏ। ਤੇ ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਉਹ ਜਿਹੜੀ ਘਾਲਣਾ ਘਾਲ ਰਿਹਾ ਸੀ ਨਾ ਮੈਂ, ਜਿਹੜਾ ਤਪ ਤਪ ਲੋਏ ਲੋਏ ਤੜਫ ਰਿਹਾ ਸੀ ਨਾ ਮੈਂ, ਜਿਹੜਾ ਨਾ ਰਾਤ ਚੈਨ ਨਾ ਦਿਨੇ ਚੈਨ। ਮਹਾਰਾਜ ਕਹਿੰਦੇ ਉਹ ਜਿਹੜੀ ਭਟਕਣਾ ਸੀ ਤੇ ਭਟਕਣਾ ਅਧੀਨ ਜਿਹੜੀ ਘਾਲਣਾ ਸੀ, ਰੱਬ ਨੂੰ ਮਿਲਣ ਦੀ ਵੀ ਇੱਕ ਭਟਕਣਾ ਹੁੰਦੀ ਹੈ। ਸੰਤ ਬੜੇ ਭਟਕਦੇ ਨੇ, ਬੜੇ ਤੜਫਦੇ ਨੇ, ਬੜੇ ਦੁਖਿਆਰੇ ਹੁੰਦੇ ਨੇ। ਦੁਖੀਏ ਦਰਦ ਵੰਦ ਦਰ ਤੇਰੇ, ਬੜੇ ਦੁਖੀਏ ਉਹ ਤਾਂ, ਉਹਨਾਂ ਨੂੰ ਕਿਤੇ ਚੈਨ ਨਹੀਂ ਹੈ। ਕਿਉਂ? ਉਹਨਾਂ ਦੇ ਅੰਦਰ ਜਿਹੜੀ ਤੜਫ ਵਾ ਨਾ, ਉਹ ਉਹਨਾਂ ਨਾਲ ਜਿੰਨਾ ਚਿਰ ਪੂਰੀ ਓਨਾ ਚਿਰ ਚੈਨ ਨਹੀਂ ਆਉਣਾ। ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ, ਹੁਣ ਕੋਈ ਘਾਲਣਾ ਦੀ ਲੋੜ ਨਹੀਂ ਹੈ। ਬਸ ਜੋਤ ਨਾਲ ਜੋਤ ਮਿਲ ਗਈ ਆ, ਆਵਣ ਜਾਣ ਰਹੇ ਹੋ, ਮੁੱਕ ਗਿਆ ਸਭ ਕੁਛ ਹੁਣ ਤਾਂ। ਇਸੇ ਨੂੰ ਗੁਰੂ ਅਰਜਨ ਸਾਹਿਬ ਨੇ ਕਿਹਾ ਸੀ ਕਿ ਜਦੋਂ ਮੰਗ ਪੈਦਾ ਹੋ ਗਈ ਨਾ, ਭਾਵੇਂ ਇੱਕ ਝੁੱਗੀ 'ਚ ਬੈਠਾ ਉਹਦੇ ਅੰਦਰ ਮੰਗ ਵੀ ਪੈਦਾ ਹੋ ਸਕਦੀ ਹੈ ਰੱਬ ਨੂੰ ਮਿਲਣ ਦੀ। ਇਹ ਰੱਬ ਦਾ ਬਿਰਹਾ ਰੱਬ ਹੀ ਲਾਉਂਦਾ ਹੈ। ਆਪੇ ਲਾਇਓ ਆਪਣਾ ਪਿਆਰ, ਗੁਰੂ ਆਪਣਾ ਪਿਆਰ ਆਪ ਹੀ ਸਿੱਖ ਨੂੰ ਦਿੰਦਾ ਹੈ। ਜੇ ਗੁਰੂ ਪਿਆਰ ਨਾ ਦੇਵੇ ਤੇ ਸਿੱਖ ਕਿਵੇਂ ਪਿਆਰ ਕਰੇ? ਆਪੇ ਲਾਇਓ ਆਪਣਾ ਪਿਆਰ, ਤਿਸ ਗੁਰ ਕੋ ਸਦਾ ਸਦਾ ਕਰੀ ਨਮਸਕਾਰ। ਉਹ ਮਹਾਰਾਜ ਕਹਿੰਦੇ ਆ ਕਿ ਰਹਿਆ ਘਾਲਦਾ, ਬਸ ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਮੈਂ ਕਹਿ ਰਿਹਾ ਸੀ ਵੀ ਭਾਵੇਂ ਕੋਈ ਝੁੱਗੀ 'ਚ ਬੈਠਾ ਤੇ ਭਾਵੇਂ ਕੋਈ ਮਹਿਲਾਂ 'ਚ ਬੈਠਾ ਹੋਇਆ ਵਾ, ਤੇ ਜਦੋਂ ਅੰਦਰ ਪਿਆਸ ਪੈਦਾ ਹੋ ਗਈ ਨਾ, ਤੇ ਦੋਵਾਂ ਨੇ ਖੋਜਣਾ ਸ਼ੁਰੂ ਕਰ ਦੇਣਾ ਹੈ। ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਦੇਵਤਿਆਂ ਦਰਸ਼ਨ ਕੇ ਤਾਈਂ ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈਂ। ਬਿਲਪ ਕਰੇ, ਬੜਾ ਵਿਰਲਾਪ ਕਰੀ ਜਾਂਦਾ, ਬੜਾ ਤੜਫੀ ਜਾਂਦਾ। ਕਿੰਨਾ ਕੁ ਤੜਫ ਰਿਹਾ ਜੇ। ਚਾਤ੍ਰਿਕ ਕੀ ਨਿਆਈ, ਬਬੀਹਾ ਕਦੀ ਚੁੱਪ ਕਰਦਾ? ਕਦੀ ਵੀ ਨਹੀਂ। ਉਹਦੇ ਪਿਆਰੇ ਕਦੀ ਚੁੱਪ ਕਰਦੇ ਉਹਦੇ ਮਿਲਣ ਤੋਂ ਬਿਨਾਂ? ਕਦੀ ਵੀ ਨਹੀਂ। ਗੁਰੂ ਨਾਨਕ ਸਾਹਿਬ ਬਚਨ ਕਰਦੇ, ਦੇਵਤਿਆਂ ਦਰਸ਼ਨ ਕੇ ਤਾਈਂ ਦੂਖ ਭੂਖ, ਬੜੇ ਦੁੱਖ ਤੇ ਭੁੱਖ ਸਹਾਰਦੇ ਉਹ। ਆਮ ਬੰਦਾ ਤੇ ਸਹਾਰ ਨਹੀਂ ਸਕਦਾ ਉਹ ਤਾਂ। ਕੱਲ੍ਹ ਵੀ ਕਿਹਾ ਹੈ ਨਾ, ਕੱਲ੍ਹ ਦੇ ਬਚਨਾਂ ਜਿਹੜਾ ਅੱਠਵਾਂ ਬਚਨ ਸੀ ਕਿ ਜਦੋਂ ਕੰਮ ਖੁਰਦਨ ਹੁੰਦਾ ਹੈ, ਸਰੀਰ ਸੁੱਕ ਜਾਂਦਾ ਉਹਨਾਂ ਦਾ, ਰੰਗ ਜਰਦੋ ਹੈ, ਜਰਦੇ ਰੰਗਾ ਪੀਲਾ ਰੰਗ। ਇਹ ਜਿਹੜੇ ਬਾਬੇ ਚਿੱਟੇ ਚਿੱਟੇ ਜੇ ਦਿਖਦੇ, ਇਹ ਕੋਈ ਰੱਬ ਦੀ ਬੰਦਗੀ ਦਾ ਨਹੀਂ ਗਾ ਸਰੂਰ ਨੂਰ, ਇਹ ਜ਼ਿਲ੍ਹੇ ਆਪਣਾ ਬਦਾਮਾਂ ਦਾ, ਇਹ ਬਦਾਮਾਂ ਨਾਲ ਚਮਕੇ ਹੋਏ ਨੇ, ਬੰਦਗੀ ਨਾਲ ਨਹੀਂ। ਮਹਾਰਾਜ ਕਹਿੰਦੇ, ਦੇਵਤਿਆਂ ਦਰਸ਼ਨ ਕੇ ਤਾਈਂ ਦੂਖ ਭੂਖ ਤੀਰਥ ਕੀਏ, ਵੱਡੇ ਵੱਡੇ ਮਹਿਲ ਛੱਡ ਕੇ ਤੀਰਥਾਂ ਤੇ ਜਾ ਬੈਠੇ ਉਹ ਤਾਂ। ਕੱਲ੍ਹ ਦੀ ਖਬਰ ਆ ਇੱਕ, ਕਿਉਂਕਿ ਜਿਹੜਾ ਗੁਜਰਾਤ ਤੇ ਮੱਧ ਪ੍ਰਦੇਸ਼ ਹੈ, ਇਹਦੇ ਵਿੱਚ ਜੈਨ ਮਤ ਦਾ ਬੜਾ ਪ੍ਰਭਾਵ ਹੈ। ਉੱਥੇ ਕੋਈ ਦੋ ਸੌ ਕਰੋੜ ਦੀ ਜਾਇਦਾਦ ਦਾਨ ਕਰਕੇ ਤੇ ਜੈਨੀ ਸਾਧੂ ਬਣ ਗਿਆ, ਸੰਨਿਆਸ ਲੈ ਲਿਆ ਜੈਨੀਆਂ ਦੇ ਕੋਲੋਂ ਤੇ ਹੱਥ ਵਿੱਚ ਠੂਠਾ ਫੜ ਲਿਆ ਤੇ ਮੰਗ ਕੇ ਖਾਣਾ ਸ਼ੁਰੂ ਕਰ ਦਿੱਤਾ। ਲੈ ਦੱਸੋ, ਇਹ ਕੋਈ ਸਿਆਣਪ ਹੈ? ਗੁਰੂ ਨਾਨਕ ਸਾਹਿਬ ਨੇ ਇਹਨਾਂ ਨੂੰ ਕਿਹਾ ਸੀ, ਲੋਕੋ ਇੱਕ ਜੈਨੀ ਉੱਜੜ ਪਾਏ, ਤੁਸੀਂ ਤੇ ਉਜੜੇ ਹੋਏ ਲੋਕ ਜੀ, ਧੁਰੋਂ ਖਵਾਇਆ, ਤੁਹਾਨੂੰ ਰੱਬ ਨੇ ਮਾਰ ਮਾਰ ਦਿੱਤੀ, ਹੱਥ ਵਿੱਚ ਠੂਠਾ ਫੜਾ ਦਿੱਤਾ, ਦੌਲਤਾਂ ਹੁੰਦਿਆਂ ਤੁਸੀਂ ਸੜਕਾਂ 'ਤੇ ਮੰਗ ਕੇ ਖਾਂਦੇ ਹੋ, ਇਹ ਤੁਹਾਡੇ ਕਰਮਾਂ ਨੇ ਤੁਹਾਨੂੰ ਮਾਰ ਮਾਰ ਦਿੱਤੀ। ਇਹ ਕੋਈ ਸਿਆਣਪ ਹੈ ਵੀ ਰੱਬ ਨੇ ਦੌਲਤਾਂ ਸ਼ੋਹਰਤਾਂ ਦਿੱਤੀਆਂ ਤੇ ਛੱਡ ਕੇ ਤੁਸੀਂ ਠੂਠਾ ਫੜ ਕੇ ਤੇ ਸੜਕਾਂ 'ਤੇ ਮੰਗ ਕੇ ਖਾਓ। ਰੋਵੇ ਰਾਜੇ ਕੰਨ ਪੜਾਏ, ਘਰ ਘਰ ਮੰਗੇ ਭੀਖਿਆ ਜਾਏ। ਬਾਬੇ ਨਾਨਕ ਨੇ ਆਖਿਆ, ਲੋਕੋ ਕਿਹੜੇ ਰਾਹ ਪਏ ਜੀ ਤੁਸੀਂ? ਹਾਂਜੀ, ਖੈਰ, ਦੂਖ ਭੂਖ ਤੀਰਥ ਕੀਏ ਜੋਗੀ ਜਤੀ, ਤੀਰਥਾਂ 'ਤੇ ਬੈਠੇ ਜਾ ਕੇ, ਇਹ ਮਰੀਜ਼ ਬੈੱਡਾਂ 'ਤੇ ਬੈਠੇ ਬ੍ਰਹਮ ਗਿਆਨ ਘੋਟਣ ਦੇ। ਅਜੇ ਤੱਕ ਇਸ ਇਹਨਾਂ ਬੈੱਡਾਂ ਬੁੱਢਾਂ 'ਤੇ ਕੋਈ ਕਾਮਯਾਬ ਨਹੀਂ ਹੋ ਸਕਿਆ। ਨੋ ਨੋ, ਇਹ ਤਾਂ ਐਵੇਂ ਟੱਕਰਾਂ ਮਾਰੀ ਜਾਂਦੇ ਨੇ। ਇਹ ਜਪ ਤਪ ਸਾਧੂਆਂ ਦੇ ਸਥਾਨਾਂ 'ਤੇ ਤੇ ਤੀਰਥਾਂ 'ਤੇ ਹੁੰਦੇ ਸਨ।
ਤੀਰਥ ਕੀਏ ਜੋਗੀ ਜੁਗ ਜੋਗੀ ਜੁਗਤ ਜੋਗੀ ਜਤੀ ਜੁਗਤ ਮੈਂ ਰਹਤੇ। ਬੜੀਆਂ ਬੜੀਆਂ ਜੁਗਤੀਆਂ, ਬੜੇ ਬੜੇ ਜਤ ਧਾਰਨ ਕੀਤੇ ਉਹਨਾਂ ਨੇ, ਬੜੇ ਸਿਆਪੇ ਕੀਤੇ, ਇਉਂ ਕਹਿ ਲਓ। ਕਰ ਕਰ ਭਗਵੇਂ ਭੇਸ ਪਏ, ਸੰਸਾਰੀ ਕੱਪੜੇ ਵੀ ਲਾਹ ਦਿੱਤੇ ਤੇ ਬੜੇ ਬੜੇ ਭੇਸ ਧਾਰਨ ਕੀਤੇ ਉਹਨਾਂ ਨੇ। ਤਉ ਕਾਰਨ ਸਾਹਿਬਾ, ਬਸ ਤੇਰੀ ਖਾਤਰ ਜਿਹੜਾ ਤੂੰ ਉਹਨਾਂ ਦੇ ਅੰਦਰ ਬਿਰਹਾ ਪਾ ਦਿੱਤਾ, ਜਿਹੜੀ ਤੂੰ ਉਹਨਾਂ ਦੇ ਅੰਦਰ ਬਿਰਹੇ ਦੀ ਚਿਣਗ ਲਾ ਦਿੱਤੀ, ਉਹ ਤੜਫ ਰਹੇ ਨੇ ਤੇ ਤੜਫ ਹੀ ਮਿਲਣ ਹੋਏਗਾ, ਕਿਉਂ ਕਹਿ ਲਓ। ਤੇ ਜਿਹੜਾ ਜੇ ਰੱਬ ਵਾਸਤੇ ਨਹੀਂ ਨਾ ਤੜਫਿਆ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਇੱਕ ਨਾ ਰੁਨਾ ਮੇਰੇ ਤਨ ਕਾ ਬਿਰਹਾ, ਮੇਰੇ ਸਰੀਰ ਅੰਦਰ ਬੜਾ ਕੁਝ ਹੋਰ ਵਾ, ਪਰ ਇਹ ਰੱਬ ਦਾ ਨਹੀਂ ਬਿਰਹਾ ਕਦੀ ਪੈਦਾ ਹੋਇਆ ਮੇਰੇ ਸਰੀਰ ਵਿੱਚ। ਇੱਕ ਨਾ ਰੁਨਾ ਮੇਰੇ ਤਨ ਕਾ ਬਿਰਹਾ, ਜੇ ਹੋ ਜਿਨ ਹੋ ਪਿਰੋਂ ਵਿਛੋੜੀ, ਉਹਦਾ ਨਹੀਂ ਕਦੀ ਖਿਆਲ ਆਇਆ। ਤੋ ਖੈਰ ਅੱਜ ਜਿਹੜਾ ਸਾਡਾ ਵਿਸ਼ਾ ਸੀ ਨਾ, ਕੱਲ੍ਹ ਸੀ ਰੰਗ ਜਰਦੋ ਤੇ ਅੱਜ ਸੀ ਆ ਸਰਦੋ। ਸਰਦੋ ਮਾਅਨੇ ਸਾਹ। ਕਹਿਣ ਲੱਗੇ ਫਿਰ ਜੇ ਰੱਬ ਦੇ ਪਿਆਰੇ ਹੁੰਦੇ ਨਾ, ਜਦੋਂ ਉਹਨਾਂ ਅੰਦਰ ਬਿਰਹਾ ਪੈਦਾ ਹੁੰਦਾ, ਤੜਫ ਪੈਦਾ ਹੁੰਦੀ ਆ, ਤੇ ਬੰਦੇ ਦਾ ਜਿਹੜਾ ਸਾਹ ਕਿਰਿਆ ਵਾ ਨਾ, ਆ ਸਰਦੋ ਮਾਅਨੇ ਹੌਕੇ ਨਿਕਲਣੇ, ਠੰਡੇ ਠੰਡੇ ਸਾਹ ਆਉਣੇ। ਬੰਦੇ ਦੀ ਜਿਹੜੀ ਸਾਹ ਕਿਰਿਆ ਵਾ, ਇਹ ਬੰ ਦੋ ਤਰ੍ਹਾਂ ਨਾਲ ਚੱਲਦੀ ਆ। ਇੱਕ ਤੇ ਬੰਦੇ ਦੇ ਜਦੋਂ ਸਰੀਰ ਕੋਈ ਕੰਮ ਕਰਦਾ ਤੇ ਉਹਦੇ ਮੁਤਾਬਕ ਹੀ ਸਾਹ ਕਿਰਿਆ ਸਾਡੀ ਚੱਲਦੀ ਆ, ਧੀਮੀ, ਤੇਜ਼, ਮੱਧਮ। ਇਹ ਸਾਹ ਸਾਡੇ ਸਾਡੇ ਸਰੀਰ ਦੇ ਕੰਮ ਨਾਲ ਸੰਬੰਧ ਰੱਖਦੇ ਆ। ਬੰਦਾ ਦੌੜ ਲਾਉਣ ਲੱਗ ਪਏ ਨਾ, ਕਹਿੰਦੇ ਸਾਹ ਚੜ੍ਹ ਗਿਆ। ਸਾਹ ਕੀ ਚੜ੍ਹ ਗਿਆ? ਕਿ ਜਾਣੀ ਕਿ ਬਹੁਤ ਲੋੜ ਪੈ ਗਈ ਸਾਹ ਖਿੱਚਣ ਦੀ ਅੰਦਰ ਨੂੰ, ਬਹੁਤ ਲੋੜ ਪੈ ਗਈ ਸਾਹ ਖਿੱਚਣ, ਕਿਉਂਕਿ ਜਿੰਨਾ ਕਿ ਇਸ ਨੂੰ ਚਲਾਉਣਾ ਸੀ ਉਦੋਂ ਵੱਧ ਚਲਾਤਾ ਮਸ਼ੀਨਰੀ ਨੂੰ। ਅਤੇ ਜਦੋਂ ਅਸੀਂ ਸੌਂ ਜਾਂਦੇ ਹਾਂ ਉਦੋਂ ਵੀ ਸਾਡੀ ਸਾਹ ਦੀ ਕਿਰਿਆ ਤੇਜ਼ ਹੋ ਜਾਂਦੀ ਹੈ। ਜਦੋਂ ਕ੍ਰੋਧ ਆਉਂਦਾ ਹੈ ਤੇ ਉਦੋਂ ਵੇਖਣਾ ਸਾਹ ਆਉਣਾ ਮੁਸ਼ਕਲ ਹੋ ਜਾਂਦਾ, ਪਾਣੀ ਪੀਣਾ ਪੈਂਦਾ ਲੋਕਾਂ ਨੂੰ, ਸਾਹ ਰੁਕ ਜਾਂਦਾ, ਬਹੁਤਾ ਕ੍ਰੋਧ ਆ ਜਾਂਦਾ। ਇਹ ਸਾਹ ਦੀ ਕਿਰਿਆ ਸਾਡੇ ਵਿਚਾਰਾਂ ਦੇ ਨਾਲ ਅਤੇ ਸਾਡੇ ਕੰਮਾਂ ਦੇ ਨਾਲ ਸੰਬੰਧ ਰੱਖਦੀ। ਜੇ ਅਸੀਂ ਕ੍ਰੋਧੀ ਵਿਚਾਰ ਰੱਖਾਂਗੇ ਤੇ ਸਾਹ ਬੜੀ ਤੇਜ਼ੀ ਨਾਲ ਚੱਲੇਗਾ, ਅਤੇ ਜੇ ਅਸੀਂ ਸ਼ਾਂਤ ਸੁਭਾਅ ਦੇ ਹੋ ਗਏ ਤੇ ਸਾਹ ਕਿਰਿਆ ਆਪੇ ਐ ਸਹੀ ਹੋ ਜਾਣੀ।
ਤੇ ਜਦੋਂ ਸਾਡਾ ਸਰੀਰ ਗਰਮ ਹੋ ਜਾਂਦਾ ਹੈ ਨਾ, ਜਦੋਂ ਸਾਡੇ ਸਰੀਰ ਅੰਦਰ ਗਰਮੀ ਪੈਦਾ ਹੁੰਦੀ ਹੈ, ਉਦੋਂ ਸਾਡੀ ਖੱਬੀ ਨਾੜੀ ਜਿਹੜੀ ਆ, ਇਹਦੇ ਰਾਹੀਂ ਸਾਹ ਆਉਂਦਾ ਜਾਂਦਾ ਹੈ। ਤੇ ਜਦੋਂ ਸਰੀਰ ਸਾਡਾ ਸ਼ਾਂਤ ਜਿਹਾ ਹੋ ਜਾਂਦਾ, ਫਿਰ ਸੱਜੀ ਬੰਦ ਹੋ ਜਾਂਦੀ ਤੇ ਖੱਬੀ ਰਾਹੀਂ ਸਾਹ ਆਉਂਦਾ ਜਾਂਦਾ ਹੈ। ਇਸ ਤਰ੍ਹਾਂ ਦੇ ਨਾਲ ਹੀ ਸਾਡੀ ਸਾਹ ਕਿਰਿਆ ਵਾ। ਤੀਸਰਾ, ਇਹ ਸਾਹ ਕਿਰਿਆ ਸਾਡੇ ਮਨ ਦੇ ਨਾਲ ਵੀ ਸੰਬੰਧ ਰੱਖਦੀ ਆ। ਸੰਤੋ ਮਨ ਪਵਨੈ ਸੁਖ ਬਣਿਆ। ਕਹਿਣ ਲੱਗੇ ਮਨ ਜਦੋਂ ਟਿਕ ਗਿਆ ਤੇ ਸਾਹ ਕਿਰਿਆ ਬੜੀ ਰੁਕ ਗਈ ਸਾਡੀ। ਇਹ ਪਤਾ ਕੀ ਕਹਿੰਦੇ ਸਾਡੇ ਕਈ ਪੂਰਨ ਬ੍ਰਹਮ ਗਿਆਨੀ ਜਿਹੜੇ ਬਚਨ ਕਰਦੇ ਅੱਜ ਕੱਲ੍ਹ, ਇਹ ਪਵਨ ਤੋਂ ਹੋ ਕੇ ਵੱਖ ਹੋ ਕੇ ਨਾਮ ਜਪੀਏ। ਲੈ ਦੱਸੋ, ਇਹ ਪਤਾ ਨਹੀਂ ਕਿਹੜਾ ਗ੍ਰੰਥ ਪੜ੍ਹ ਆਏ ਨੇ, ਪਵਨ ਤੋਂ ਹੋ ਕੇ ਨਾਮ ਵੱਖ ਹੋ ਕੇ ਨਾਮ ਜਪੀਦਾ। ਤੇ ਤੁਕ ਕਿਹੜੀ ਸੁਣਾਉਂਦੇ ਪਤਾ? ਅਹੇ ਆਖਣ ਸੁਣਨਾ ਪੌਣ ਕੀ ਬਾਣੀ। ਜਦੋਂ ਰੱਬ ਦਾ ਨਾਂ ਆਖਣਾ ਤੇ ਸੁਣਨਾ ਤੇ ਪੌਣ ਤੋਂ ਵੱਖਰਿਆਂ ਹੋ ਕੇ ਸੁਣਨਾ। ਲੈ ਦੱਸੋ, ਉਹ ਤੇ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ, ਇਹ ਸੇਵਾ ਸਿੰਘ ਤਰਮਾਲੇ ਵਾਲਾ ਜਿਹੜੇ ਆ ਨਾ, ਇਹਨੇ ਟੋਟਲ ਹੀ ਗੁਰਬਾਣੀ ਦੇ ਅਰਥ ਗਲਤ ਕੀਤੇ ਆ। ਤੇ ਉਹ ਤੋਂ ਗਾਂਹ ਜਿਹੜੇ ਜਿਨ੍ਹਾਂ ਨੇ ਹੁਣ ਭੁੱਖੇ ਮੁੱਲਾਂ ਘਰੇ ਮਸੀਤ ਡੇਰੇ ਚਲਾ ਲਏ ਆ ਨਾ, ਉਹ ਇੱਧਰ ਲੁਧਿਆਣੇ ਵਾਲੇ, ਇੱਧਰ ਜੰਡਿਆਲੇ ਗੁਰੂ ਲਾਗੇ ਡਿਪਟੀ ਸਿੰਘ ਨੇ, ਇਹ ਭੁੱਖੇ ਮੁੱਲਾਂ ਘਰੇ ਮਸੀਤ ਵਾਏ। ਤਾਂ ਇਹਨਾਂ ਭੁੱਖਿਆਂ ਨੇ ਉਹਨਾਂ ਉਹਦੇ ਕੋਲੋਂ ਸਿੱਖਿਆ ਲਈ ਸੇਵਾ ਸਿੰਘ ਧਰਮਾਲੇ ਵਾਲੇ ਕੋਲ, ਉਹਨੇ ਸਾਰੇ ਗਲਤ ਅਰਥ ਗਲਤ ਕਰ ਦਿੱਤੇ। ਇਹ ਕਹਿੰਦੇ ਬਾਪੂ ਹੈ ਪੂਰਨ ਬ੍ਰਹਮ ਗਿਆਨੀ ਸੀ, ਇੱਕ ਵੀ ਉਹਨੇ ਅਰਥ ਨਹੀਂ ਸਹੀ ਬਾਣੀ ਦਾ ਕੀਤਾ। ਉਹ ਇਹਨਾਂ ਨੂੰ ਕਹਿ ਗਿਆ ਨੱਕ ਤੇ ਧਿਆਨ ਲਾਓ ਜੀ। ਇਹ ਹੁਣ ਲੋਕਾਂ ਦਾ ਨੱਕ ਤੇ ਧਿਆਨ ਲਵਾਉਂਦਾ ਹੈ। ਨਹੀਂ ਨਹੀਂ ਭਾਈ, ਇਹਦਾ ਅਰਥ ਬਣਦਾ ਹੈ ਆਖਣ ਸੁਣਨਾ ਪਾਉਣ ਕੀ ਬਾਣੀ, ਇਹ ਮਨ ਰਤਾ ਮਾਇਆ। ਕਹਿਣ ਲੱਗੇ ਬੰਦੇ ਰੱਬ ਦਾ ਆਖਦੇ ਵੀ ਨੇ, ਸੁਣਦੇ ਵੀ ਨੇ, ਪਰ ਅਸਰ ਨਹੀਂ ਹੋ ਰਿਹਾ। ਕਿਉਂ? ਆਖਣ ਸੁਣਨਾ ਪਾਉਣ, ਇਹ ਤੇ ਹਵਾ 'ਚ ਉੱਡੀ ਜਾਂਦਾ ਵਾ। ਉਹ ਕਿੰਨੀਆਂ ਕਥਾ ਵਾਰਤਾਵਾਂ ਕਿੰਨਾ ਹੋ ਰਿਹਾ ਹੈ, ਕਿਸੇ ਦਾ ਮੋਹ ਛੁੱਟ ਰਿਹਾ ਹੈ, ਕੋਈ ਲੋਭ ਤੋਂ ਮੁਕਤ ਹੋ ਰਿਹਾ ਹੈ? ਹਾਂਜੀ, ਹੈ ਕੋਈ ਸੰਸਾਰ ਤੋਂ ਮੁਕਤ ਹੋ ਰਿਹਾ? ਕੱਖ ਵੀ ਨਹੀਂ ਹੋ ਰਿਹਾ। ਕਰਦੇ ਦਿਖ ਰਹੇ ਨੇ ਤੇ ਕੀਤੇ ਦੀ ਆਊਟਪੁੱਟ ਕੀ ਹੈ? ਆਊਟਪੁੱਟ ਤਾਂ ਕੋਈ ਦਿਖ ਨਹੀਂ ਰਹੀ। ਕੋਈ ਲੋਭ ਤੋਂ ਮੁਕਤ ਹੋ ਗਿਆ ਇਹਨਾਂ ਚੋਂ? ਨਹੀਂ। ਇਹ ਹੁਣ ਅਕੈਡਮੀਆਂ ਖੋਲ੍ਹਣ ਲੱਗ ਪਏ। ਸੇਵਾ ਸਿੰਘ ਦਾ ਉਹ ਲੜਕਾ ਦਲਬੀਰ ਸਿੰਘ, ਆਉਣ ਵਾਲੀਆਂ ਨਸਲਾਂ ਵਾਸਤੇ ਜਾਇਦਾਦਾਂ ਬਣਾਉਣ ਲੱਗ ਪਏ। ਆਊਟਪੁੱਟ ਤੇ ਕੱਖ ਵੀ ਨਹੀਂ ਹੈ। ਲੋਭੀ ਨੇ, ਕ੍ਰੋਧੀ ਨੇ, ਮੋਹ 'ਚ ਫਸੇ ਹੋਏ ਨੇ। ਨਹੀਂ ਨਹੀਂ, ਮਹਾਰਾਜ ਕਹਿੰਦੇ ਲੋਕੀ ਰੱਬ ਦਾ ਨਾਂ ਆਖਦੇ ਨੇ ਪਰ ਹਵਾ 'ਚ ਉੱਡੀ ਜਾਂਦਾ, ਕੋਈ ਅਸਰ ਹੀ ਨਹੀਂ। ਇਹ ਮਨ ਰਤਾ ਮਾਇਆ, ਬਸ ਪੈਸਾ ਹੀ ਪੈਸਾ, ਪੈਸਾ ਹੀ ਦੁਨੀਆ, ਪੈਸਾ ਹੀ ਇਕੱਠਾ ਕਰਨ ਲੱਗ ਪਏ। ਮਾਇਆ ਮਨੋ ਨਾ ਵਿਸਰੇ ਮੰਗੇ ਦਮਾ ਦਮ ਦਮਾ ਦਮ ਦਮਾ ਦਮ। ਹੁਣ ਦਮਾਂ ਵਿੱਚ ਦਮੜੇ ਚੱਲਣ ਦੇ ਨੇ ਤੇ ਦਮਾਂ ਵਿੱਚ ਰਾਮ ਕਿੱਥੋਂ ਆ ਜਾਊਗਾ? ਪਰ ਮਾ ਉਸ ਵਿਦਵਾਨ ਕਹਿੰਦਾ ਆ ਸਰਦੋ, ਉਹਨਾਂ ਦੇ ਜਿਹੜੇ ਸਾਹ ਹੁੰਦੇ ਆ ਉਹ ਹੌਕੇ ਲੈਂਦੇ ਆ, ਬੜੇ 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 ਲੰਮੇ ਲੰਮੇ ਸਾਹ ਤੇ ਬੜੇ ਬੜੇ ਠੰਡੇ ਹੌਕੇ ਲੈਂਦੇ ਆ। ਜਿਹਨੂੰ ਬਾਣੀ ਨੇ ਵੀ ਕਿਹਾ ਬਿਨ ਪ੍ਰੈ ਹਾਵੇ ਜੀਓ, ਕਿਉਂਕਿ ਜਦੋਂ ਤੁਹਾਨੂੰ ਕੋਈ ਵੱਡਾ ਵਿਛੋੜਾ ਪੈ ਜੇ ਨਾ, ਕੋਈ ਵੱਡੀ ਮੁਸ਼ਕਲ ਬਣ ਜੇ, ਤੇ ਉਦੋਂ ਆਪਣੇ ਸਵਾਸਾਂ ਨੂੰ ਤੱਕਣਾ ਕਿੱਦਾਂ ਨਿਕਲਦੇ ਆ ਸਰੀਰ ਵਿੱਚੋਂ। ਜਿਸ ਤਰ੍ਹਾਂ ਕੋਈ ਮਾਤਾ ਕੋਈ ਸਟੇਸ਼ਨ 'ਤੇ ਬੈਠੀ ਹੋਵੇ ਜਾਂ ਸਟੇ ਰੇਲ 'ਤੇ ਸਫ਼ਰ ਕਰ ਰਹੀ, ਉਹਦਾ ਮਾਂ ਪਿਓ ਆਪਣਾ ਪੁੱਤ ਵਿਛੜ ਗਿਆ ਅਚਨਚੇਤ, ਤੇ ਬੈਠੀ ਬੈਠੀ ਤੇ ਸਾਹ ਹੀ ਆਉਣਾ ਬੰਦ ਹੋ ਗਿਆ, ਲੋਕਾਂ ਨੇ ਪਾਣੀ ਮੂੰਹ 'ਚ ਪਾਇਆ। ਹੈ ਤਾਂ ਗੱਲ ਕੋਈ ਵੱਡੀ ਵੀ ਨਹੀਂ ਸੀ, ਹੁਣ ਸਾਹ ਕਿਉਂ ਰੁਕ ਗਏ? ਇਹ ਸਾਹਾਂ ਦਾ ਅਸਰ ਤੁਹਾਡੀ ਵਿਚਾਰ ਦੇ ਨਾਲ ਹੁੰਦਾ ਹੈ, ਤੁਹਾਡੇ ਕੰਮ ਦੇ ਨਾਲ ਹੁੰਦਾ ਹੈ, ਤੁਹਾਡੇ ਮਨ ਦੇ ਨਾਲ ਹੁੰਦਾ ਹੈ। ਇਸੇ ਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਸੂਰ ਸਰ ਸੋਸਲੇ ਸੋਮ ਸਰ ਪੋਖ ਲੈ। ਸੂਰ ਸਰ ਸੋਖ ਲੈ, ਸੋਖਲੇ ਦਾ ਮਤਲਬ ਹੈ ਤੇਰੇ ਅੰਦਰ ਆ ਗਰਮੀ, ਤੇਰੇ ਅੰਦਰ ਆ ਕ੍ਰੋਧ ਵਾ। ਸੂਰ ਸਰ, ਸੂਰ ਮਾਨੇ ਸੂਰਜ, ਸਰ ਸਰ ਮਾਨੇ ਸਰੋਵਰ। ਇਹ ਬੰਦੇ ਤੇਰੇ ਅੰਦਰ ਕ੍ਰੋਧ ਦਾ ਸਰੋਵਰ ਵਾ, ਤੇਰੇ ਅੰਦਰ ਅੱਗ ਦਾ ਸਰੋਵਰ ਵਾ, ਤੇ ਸੋਖ ਲੈ, ਸੋਖ ਲੈ ਮਾਨੇ ਸੁਕਾ ਦੇ ਉਹਨੂੰ, ਮੁਕਾ ਦੇ ਉਹਨੂੰ। ਹੁਣ ਜੋਗੀ ਕੀ ਕਰਦੇ ਵੀ ਸੂਰਜ ਨਾੜੀ ਰਾਹੀਂ ਤਾਂਹ ਨੂੰ ਸਾਹ ਖਿੱਚਦੇ ਸੀ। ਬਾਬੇ ਨੇ ਆਖਿਆ ਇਹਦੀ ਲੋੜ ਨਹੀਂ ਆ, ਅੰਦਰ ਕ੍ਰੋਧ ਵਾ, ਉਹਨੂੰ ਮੁਕਾਓ। ਉਹਨੂੰ ਮੁਕਾਉਣਾ ਹੀ ਸੂਰਜ ਨਾੜੀ ਨੂੰ ਸਾਧਣਾ ਵਾ। ਇਹਦਾ ਹੀ ਅਰਥ ਲੋਕੀ ਗਲਤ ਕਰੀ ਜਾਂਦੇ।
ਅਗਲਾ ਬਚਨ ਸੀ ਸੋਮ ਸਰ ਪੋਖਲੇ। ਸੋਮ, ਸੋਮ ਕਹਿੰਦੇ ਨੇ ਚੰਦਰਮਾ ਨੂੰ। ਸੋਮ ਸਰ ਪੋਖਲੇ, ਪੋਖਣ ਮਾਨੇ ਭਰਨਾ। ਆਪਣੇ ਅੰਦਰੋਂ ਕ੍ਰੋਧ ਦਾ ਸਰੋਵਰ ਸੁਕਾ ਕੇ ਨਾ ਤੇ ਸ਼ਾਂਤੀ ਦਾ ਸਰੋਵਰ ਭਰ ਲੈ। ਸੋਮ ਸਰ, ਸੋਮ ਮਾਨੇ ਚੰਦਰਮਾ, ਸਰ ਮਾਨੇ ਸਰੋਵਰ, ਪੋਖ ਲੈ ਭਰ ਲੈ। ਮੀਨ ਕੀ ਚੱਪਲ ਸਿਉ ਮਨ ਜੁਗਤ ਮਨ ਰਾਖੀਏ। ਕਹਿੰਦੇ ਮਨ ਜਿਹੜਾ ਨਾ ਮੱਛੀ ਵਾਂਗ ਇੱਥੇ ਖਲੋਤਾ ਤੇ ਉਹ ਗਿਆ, ਜਿੱਦਾਂ ਪਾਣੀ 'ਚ ਮੱਛੀ ਨਹੀਂ ਜਾਂਦੀ, ਐਦਾਂ ਹੀ ਜਾਂਦਾ ਹੈ ਮਨ ਜਿਹੜਾ। ਤੇ ਮਨ ਪਵਨ ਸਿਉ ਅੰਮ੍ਰਿਤ ਪੀਜੈ। ਕਹਿਣ ਲੱਗੇ ਇਹ ਜਿਹੜਾ ਮਨ ਵਾ ਨਾ, ਇਹ ਪਵਨ ਵਾ, ਹਵਾ ਵਾ। ਇਸ ਨੂੰ ਮਹਾਤਮਾ ਬੁੱਧ ਨੇ ਕਿਹਾ ਆਪਣੇ ਪਵਨਾਂ ਨੂੰ ਸਾਧੋ। ਤੇ ਸਾਧੂ ਮਹਾਤਮਾ ਦੇ ਜਦੋਂ ਅੰਦਰ ਬਿਰਹਾ ਪੈਦਾ ਹੁੰਦਾ ਨਾ, ਫਿਰ ਲੰਮੇ ਲੰਮੇ ਹੌਕੇ ਆਉਂਦੇ ਆ ਤੇ ਉਹਨਾਂ ਹੌਕਿਆਂ ਦੇ ਵਿੱਚ ਫਿਰ ਰੱਬ ਦੀ ਯਾਦ ਆਉਂਦੀ ਆ, ਕਿਉਂਕਿ ਉਦੋਂ ਮਨ ਜਿਹੜਾ ਉਹ ਉਹ ਹੌਕਿਆਂ 'ਚ ਚੱਲ ਜਾਂਦਾ ਵਾ। ਤੇ ਉਹ ਫਿਰ ਵਿਦਵਾਨ ਨੇ ਕਿਹਾ ਵੀ ਆਹ ਸਰਦੋ ਲੰਮੇ ਲੰਮੇ ਵਿਛੋੜੇ ਕਾਰਨ ਹੌਕੇ ਆਉਂਦੇ ਨੇ ਤੇ ਹੌਕਿਆਂ ਵਿੱਚ ਉਹਦੀ ਯਾਦ ਆਉਂਦੀ ਹੈ, ਪਰ ਮਿਲਣ ਨਹੀਂ ਹੁੰਦਾ। ਇਹ ਸੀ ਉਹਨਾਂ ਦੀ ਜਿਹੜੀ ਨਾਵੀਂ ਨਿਸ਼ਾਨੀ, ਆਸ਼ ਕਰ ਨੌ ਨਿਸ਼ਾਨੀ। ਪਰ ਭਾਈ ਗੁਰਦਾਸ ਨੇ ਸਾਰਿਆਂ ਦਾ ਇੱਕ ਤੱਤ ਕੱਢਿਆ, ਉਹ ਆਪਾਂ ਆਉਣ ਵਾਲੇ ਸਮੇਂ 'ਚ ਫਿਰ ਕੱਲ੍ਹ ਨੂੰ ਵਿਚਾਰ ਕਰਾਂਗੇ।
ਥੋੜ੍ਹਾ ਤੂੰ ਮੌਜਾਂ ਕਰ। ਇਹ ਵਾ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਉਹਨਾਂ ਨੂੰ ਸੁਣ ਮਿਲਦੀ ਕਿ ਐਵੇਂ ਗੱਪਾਂ ਮਾਰਨ ਵਾਲਿਆਂ ਨੂੰ।